ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਦੇ ਚਰਨਾਂ ਨੂੰ ਹਿਰਦੇ ਵਿੱਚ ਥਾਂ ਦੇਣ ਦੇ ਬਹੁਤ ਸਾਰੇ ਭਾਵ ਵਿਦਵਾਨਾਂ ਵੱਖੋ ਵੱਖਰੇ ਕੱਢੇ ਐ, ਪਰ ਅੰਤ ਇੱਥੇ ਹੀ ਪਹੁੰਚਦੇ ਐ ਕਿ ਗੁਰੂ ਅੱਗੇ ਹਿਰਦੇ ਨੂੰ ਝੁਕਾ ਦੇਣਾ, ਆਪਣੀ ਹੁੱਜਤ, ਆਪਣੀ ਹਰਕਤ, ਆਪਣੀ ਚਾਤਰੀ ਦੂਰ ਕਰਕੇ ਗੁਰੂ ਦੀ ਹਰ ਗੱਲ ਨੂੰ ਸੱਤ ਸੱਤ ਕਰਕੇ ਮੰਨ ਲੈਣਾ ਹੀ, ਜਾਂ ਇਉਂ ਕਹਿ ਲਓ ਕਿ ਗੁਰੂ ਦੇ ਸ਼ਬਦ ਨੂੰ, ਗੁਰੂ ਦੇ ਉਪਦੇਸ਼ ਨੂੰ ਹਿਰਦੇ ਵਿੱਚ ਵਸਾ ਲੈਣਾ ਹੀ ਗੁਰੂ ਦੇ ਚਰਨਾਂ ਨੂੰ ਹਿਰਦੇ 'ਚ ਟਿਕਾਉਣ ਦਾ ਭਾਵ ਹੈ। ਹਾਂ, ਐਸੇ ਵੀ ਪ੍ਰੇਮੀ ਹੋਏ ਜਿਨ੍ਹਾਂ ਗੁਰੂ ਦੇ ਸਾਖਸ਼ਾਤ ਸਰਗੁਣ ਚਰਨਾਂ ਦਾ ਵੀ ਧਿਆਨ ਧਰਿਆ, ਐਸੇ ਵੀ ਬੜੇ ਪ੍ਰੇਮੀ ਮਿਲਣਗੇ। ਜਦੋਂ ਗੁਰੂ ਭਾਈ ਵੀਰ ਸਿੰਘ ਲਿਖਦੇ, ਡਾਕਟਰ ਭਾਈ ਵੀਰ ਸਿੰਘ ਕਲਗੀਧਰ ਚਮਤਕਾਰ ਜਦੋਂ ਪੜ੍ਹਦੇ ਆ, ਉਹਦੇ ਵਿੱਚ ਆਉਂਦਾ ਹੈ, ਕਲਗੀਧਰ ਦਸ਼ਮੇਸ਼ ਪਿਤਾ ਜਿਸ ਵੇਲੇ ਪਟਨਾ ਸਾਹਿਬ ਤੋਂ ਪੰਜਾਬ ਵੱਲ ਆ ਰਹੇ ਸਨ, ਪੰਜਾਬ ਵੱਲ ਆ ਰਹੇ ਰਸਤੇ ਦੇ ਵਿੱਚ ਇੱਕ ਨਗਰ ਆਉਂਦਾ ਛੋਟਾ ਜਿਹਾ, ਦਾਨਾਪੁਰ ਉਹਦਾ ਨਾਮ ਹੈ, ਦਾਨਾਪੁਰ। ਉੱਥੇ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਹਜੇ ਛੋਟੀ ਉਮਰ, ਸਰੀਰਕ ਉਮਰ, ਇਹ ਗੱਲ ਧਿਆਨ ਰੱਖਿਓ, ਗੁਰੂ ਕਦੇ ਛੋਟਾ ਨਹੀਂ ਹੁੰਦਾ, ਗੁਰੂ ਹਮੇਸ਼ਾ ਹੀ ਵੱਡਾ ਹੁੰਦਾ ਹੈ। ਸਰੀਰਕ ਉਮਰਾਂ ਦਾ ਭੇਦ ਹੋ ਸਕਦਾ, ਬਸ ਇਉਂ ਕਹਿ ਸਕਦੇ ਵੀ ਸਰੀਰਕ ਉਮਰ ਕਰਕੇ, ਸਰੀਰ ਦੀ ਉਮਰ। ਉਂਝ ਗੁਰੂ ਜੋ ਹੈ ਉਹ ਉਮਰਾਂ ਤੋਂ ਪਰੇ ਹੈ। ਗੁਰੂ ਜੋ ਹਸਤੀ ਹੈ ਗੁਰੂ ਦੀ, ਉਹ ਬਹੁਤ ਵੱਡੀ ਹੈ। ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਉੱਥੇ ਆਏ, ਉਹ ਬਜ਼ੁਰਗ ਮਾਈ ਦੇ ਵਿਹੜੇ ਵੱਲ ਨੂੰ ਚੱਲ ਪਏ। ਗਰੀਬ ਬੜੀ ਸੀ, ਬੇਨਤੀਆਂ ਬਹੁਤ ਕਰਦੀ ਹੁੰਦੀ, ਕਦੇ ਮੇਰੇ ਘਰ ਆਇਓ, ਜਦੋਂ ਆਓਗੇ ਤਾਂ ਮੇਰੇ ਘਰ ਜ਼ਰੂਰ ਆਇਓ। ਸੰਗਤ ਸੀ ਨਾਲ, ਬੜੇ ਲੋਕ ਅਮੀਰ ਅਮੀਰ ਸਨ, ਕਹਿੰਦੇ ਸੀ ਸਾਡੇ ਘਰ ਠਹਿਰਿਓ, ਸਾਡੇ ਆਇਓ, ਸਾਡੇ ਆਇਓ, ਪਰ ਕਿਸੇ ਦੇ ਨਹੀਂ ਗਏ, ਉਹਦੇ ਚੱਲ ਗਏ ਵਿਹੜੇ 'ਚ। ਅੱਗੇ ਉਹ ਮਾਈ ਇਹੀ ਜੀ ਦੇਖੀ ਕਿ ਉਹਦੇ ਘਰ ਜਦੋਂ ਮਹਾਰਾਜ ਗਏ ਕੁਝ ਖਾਣ ਨੂੰ ਵੀ ਨਾ ਬਹੁਤਾ, ਸੰਗਤ ਸਮੇਤ ਚਲੇ ਗਏ। ਕਹਿੰਦੇ ਲਿਆਓ, ਭੁੱਖ ਲੱਗੀ ਹੈ। ਹੁਣ ਦੇਖਿਆ ਘਰੇ ਕੀ ਹੈ ਵੀ ਕੁਛ ਨਾ, ਥੋੜ੍ਹੇ ਜਿਹੇ ਚੌਲ ਜੇ ਪਏ, ਖਿਚੜੀ ਜੀ।
ਕਹਿੰਦੇ ਫਿਰ ਖਿਚੜੀ ਹੈ। ਕਹਿੰਦੇ ਖਿਚੜੀ ਉਹ ਬਣਾਓ, ਅੱਜ ਤੇ ਖਾਣੀ ਖਿਚੜੀ ਹੈ, ਹੋਰ ਕੁਛ ਖਾਣਾ ਹੀ ਨਹੀਂ। ਬਣਾਵੇ ਕਾਹਦੇ 'ਚ? ਮਿੱਟੀ ਦੀ ਹਾਂਡੀ ਸੀ। ਕਹਿੰਦੇ ਇਸੇ 'ਤੇ ਰੱਖ ਲਓ। ਮਿੱਟੀ ਦੀ ਹਾਂਡੀ 'ਚ ਖਿਚੜੀ ਬਣਾ ਲਈ। ਖਿਚੜੀ ਆਪ ਛਕੀ, ਸਾਰੀ ਸੰਗਤ ਨੂੰ ਛਕਾਈ। ਤੇ ਉਹ ਮਾਈ ਹਾਂਡੀ ਵਾਲੀ ਅੱਜ ਵੀ ਮਸ਼ਹੂਰ ਹੈ, ਕਦੀ ਜਾਓ, ਗੁਰਦੁਆਰਾ ਬਣਿਆ ਹੋਇਆ ਪਟਨਾ ਸਾਹਿਬ ਤੋਂ ਉਰਲੇ ਪਾਸੇ ਹੈ। ਜੇ ਐਉਂ ਕਹਿ ਲਓ, ਜਦੋਂ ਪਟਨਾ ਸਾਹਿਬ ਜਾਂਦੇ, ਪਟਨਾ ਸਾਹਿਬ ਤੋਂ ਜਾਂਦਿਆਂ ਪਹਿਲਾਂ ਦਾਨਾਪੁਰ ਆਉਂਦਾ, ਫਿਰ ਅੱਗੇ ਪਟਨਾ ਸਾਹਿਬ ਆਉਂਦਾ। ਜਦੋਂ ਪਟਨਾ ਸਾਹਿਬ ਜਾ ਕੇ ਰਹੀਦਾ ਤਖਤ ਸ਼੍ਰੀ ਹਰਿਮੰਦਰ ਜੀ ਵਿਖੇ, ਸ਼ਹਿਰ ਪਟਨਾ, ਸ਼ਹਿਰ ਪਟਨਾ, ਉੱਥੋਂ ਫਿਰ ਜਦੋਂ ਬੱਸ ਆਉਂਦੀ ਹੈ ਸੰਗਤਾਂ ਨੂੰ ਦਰਸ਼ਨ ਕਰਾਉਣ ਦੇ ਲਈ, ਉਦੋਂ ਬੱਸ ਕਈ ਵਾਰੀ ਦਾਨਾਪੁਰ ਵੀ ਆ ਜਾਂਦੀ। ਜੇ ਕਹਿ ਦਈਏ ਉਹਨਾਂ ਡਰਾਈਵਰਾਂ ਨੂੰ ਵੀ ਉੱਧਰ ਵੀ ਲੈ ਚੱਲ, ਹੈ ਥੋੜ੍ਹਾ ਜਿਹਾ ਦੂਰ ਹੈ, 20-25 ਕਿਲੋਮੀਟਰ ਦਾ ਫਰਕ ਪੈਂਦਾ। ਚਲੋ ਉੱਥੇ ਜਦੋਂ ਖਿਚੜੀ ਛਕੀ ਉਸ ਗਰੀਬ ਮਾਈ ਦੀ, ਫਿਰ ਜਦੋਂ ਆਏ ਨਾ ਉੱਥੋਂ ਆਉਣ ਲੱਗੇ, ਕਹਿੰਦੇ ਫਿਰ ਹੁਣ ਸਾਨੂੰ ਆਗਿਆ ਦਿਓ। ਬਜ਼ੁਰਗ ਸੀ, ਬਿਰਧ ਸੀ ਮਾਈ ਹਾਂਡੀ ਵਾਲੀ, ਬੋਲ ਨਾ ਹੋਇਆ, ਹਿਰਦਾ ਭਰ ਆਇਆ। ਮਹਾਰਾਜ ਗੁਰੂ ਕਲਗੀਧਰ ਜੀ ਦੇ ਵੱਲ ਦੇਖੀ ਗਈ, ਕਹਿੰਦੀ ਮੈਨੂੰ ਇੱਕ ਕਿਰਪਾ ਕਰ ਦਿਓ, ਫਿਰ ਮੈਂ ਹਮੇਸ਼ਾ ਤੁਹਾਡੇ ਚਰਨਾਂ ਦੀ ਪ੍ਰੀਤ ਆਪਣੇ ਹਿਰਦੇ 'ਚ ਵਸਾ ਕੇ ਰੱਖਣਾ ਚਾਹੁੰਦੀ ਹਾਂ। ਗੁਰੂ ਜੀ ਕਹਿਣ ਲੱਗੇ, ਮਾਤਾ ਜੀ ਤੁਸੀਂ ਤੇ ਸਿਮਰਨ ਨਾਲ ਜੁੜੇ ਹੋਏ ਹੋ, ਪ੍ਰੇਮ ਨਾਲ ਭਿੱਜੇ ਹੋਏ ਹੋ, ਪ੍ਰੇਮ ਸ਼ਬਦ ਸਿਮਰਨ, ਇਸ ਤੋਂ ਉੱਤੇ ਕੋਈ ਖੇਡ ਹੈ ਨਹੀਂ। ਗੁਰੂ ਘਰ ਦੇ ਅੰਦਰ ਸਭ ਤੋਂ ਵੱਡੀਆਂ ਸ਼ੈਆਂ ਇਹੀ ਹੈ। ਇਹ ਤੋਂ ਉੱਤੇ ਜਿਹਦੇ ਕੋਲ ਇਹ ਚੀਜ਼ਾਂ ਆ ਗਈਆਂ, ਸ਼ਬਦ ਆ ਗਿਆ, ਸਿਮਰਨ ਆ ਗਿਆ, ਪ੍ਰੇਮ ਆ ਗਿਆ, ਫਿਰ ਸਾਰੀਆਂ ਖੇਡਾਂ ਵਰਤ ਜਾਂਦੀਆਂ। ਪਰ ਉਹ ਮਾਈ ਨੇ ਫਿਰ ਉੱਥੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੂੰ ਇੱਕ ਮਿੱਟੀ ਦਾ ਉਹਨੇ ਪ੍ਰਾਂਤ ਜੀ ਲਈ, ਜਿਵੇਂ ਕਰੜਾ ਜਾਂ ਗਾਰਾ ਹੁੰਦਾ, ਕਰੜਾ ਜਾਂ ਗਾਰਾ, ਪੋਲਾ ਜਾਂ ਨਹੀਂ ਜਿਹਦੇ ਨਾਲ ਪੈਰ ਲਿਬੜ ਜਾਣ, ਉੱਦਾਂ ਨਹੀਂ, ਕਰੜਾ ਜਿਹਾ ਮਹਾਰਾਜ ਜੀ ਦੇ ਅੱਗੇ ਰੱਖੀ। ਕਹਿੰਦੀ ਜੀ ਇਹਨਾਂ ਦੇ ਉੱਤੇ ਤੁਸੀਂ ਖੜ੍ਹ ਜਾਓ, ਇੱਕ ਵਾਰ ਆਪਣੇ ਚਰਨ ਟਿਕਾ ਦਿਓ। ਚਰਨ ਮਹਾਰਾਜ ਉਹਦੇ ਉੱਤੇ ਖੜ੍ਹ ਗਏ, ਚਰਨ ਉਹ ਗਾਰੇ ਦੇ ਵਿੱਚ ਧਸ ਗਏ ਜਦੋਂ ਤੈਂ ਮਹਾਰਾਜ ਫਿਰ ਉਤਰ ਗਏ। ਉਹ ਚਰਨ ਜਣੀ ਉਹ ਮਾਈ ਨੇ ਫਿਰ ਉਹ ਆਲੇ ਦੁਆਲੇ ਜਦੋਂ ਸੁੱਕ ਗਿਆ ਗਾਰਾ ਸੀ ਜਿਹੜਾ, ਉਹਨਾਂ ਨੇ ਫਿਰ ਇੱਦਾਂ ਖੁਰਚਿਆ, ਸਾਈਡ 'ਤੇ ਕੀਤਾ। ਜਿਹੜੇ ਚਰਨ ਸਨ ਫਿਰ ਉਹਨਾਂ ਦੇ ਨਿਸ਼ਾਨ ਬਾਹਰ ਉੱਭਰੇ ਆਏ। ਅਤੇ ਜਿੰਨਾ ਚਿਰ ਉਹ ਮਾਈ ਜਿੰਦੀ ਰਹੀ, ਜਿਉਂਦੀ ਰਹੀ, ਸਾਰੀ ਜ਼ਿੰਦਗੀ ਉਹ ਚਰਨਾਂ ਵਾਲੀ ਜਿਹੜੀ ਉਹ ਨਿਸ਼ਾਨੀ ਸੀ, ਮਾਈ ਨੇ ਸਾਂਭ ਕੇ ਰੱਖੀ ਉਸਨੇ। ਇਸ ਤਰ੍ਹਾਂ ਦਾ ਵੀ ਪਿਆਰ ਹੁੰਦਾ ਹੈ, ਹੋ ਸਕਦਾ ਸਰਗੁਣ ਨਾਲ ਪਿਆਰ।